ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਜੀ 'ਮਿੱਟੀ ਦੀ ਖੁਸ਼ਬੂ' ਚੈਨਲ ਤੇ।
ਧੰਨਵਾਦ ਜੀ ਤੁਹਾਡਾ।
ਤੇ ਇਹ ਅੱਜ ਅਸੀਂ ਪਲਾਂਟੇਸ਼ਨ ਵੇਖਣ ਆਏ ਆ। ਇਹ ਜਿਹੜੀ ਬਣਾਈ ਸੀ ਕਲੋਨੀ, ਇਹਦੇ ਵਿੱਚ ਜੋ ਵੀ ਗ੍ਰੀਨ।
ਹਾਂਜੀ, ਇਹ ਆ ਜੀ banur patiala ਰੋਡ ਤੋਂ ਜਦੋਂ ਅਸੀਂ ਛੱਤਬੀੜ ਤੋਂ ਜਾਂਦੇ banur ਵਾਲੀ ਸਾਈਡ ਨੂੰ, ਤੇ ਬੱਸੀ ਪਿੰਡ ਦੇ ਨਾਲ ਆ ਇਹ ਕਲੋਨੀ ਕੱਟੀ, I.S. Colony. ਇਹਦੇ ਦੋ ਕਲੋਨੀਆਂ ਨੇ, ਜਿਹਦੇ ਵਿੱਚ ਪਲਾਂਟੇਸ਼ਨ ਦਾ ਕੰਮ ਜਿਹੜਾ ਉਹ ਸਾਡਾ ਸੀਗਾ।
ਹਾਂਜੀ।
ਤੇ ਉਹ ਤੁਹਾਨੂੰ ਦਿਖਾਉਂਦੇ ਆ। ਜਿਵੇਂ ਇੱਕ ਇਹ ਪਾਰਕ ਤਿਆਰ ਕੀਤੀ ਸੀ, ਆਹ ਪਿੱਛੇ ਆਪਣੀ ਹੈਜ ਆ ਗਈ ਪੀਲੇ ਫੁੱਲ ਵਾਲੀ ਟਕੋਮਾ ਦੀ। ਉਸ ਤੋਂ ਬਾਅਦ ਇਹਨੂੰ ਕਵਰ ਕਰਨ ਵਾਸਤੇ ਚਾਂਦਨੀ ਲਾਈ ਸੀ। ਇਹ ਆਪਣੇ ਪਾਮ ਆ ਗਏ, ਉਹ ਥੱਲੇ ਨੀਚੇ ਬੈੱਡ ਹਮੇਲੀਆ, ਇਹ ਵੀ ਪਾਮ ਦੀਆਂ ਲਾਈਨਾਂ ਆ ਗਈਆਂ, ਵਿੱਚ ਘਾਹ ਆ ਗਿਆ। ਇੱਥੇ ਇਹ ਸੀ ਥੋੜ੍ਹੀ ਜਿਹੀ ਮਿੱਟੀ ਦੀ ਪ੍ਰੋਬਲਮ ਹੈਗੀ ਆ ਵੀ ਰੇਤਾ ਜ਼ਿਆਦਾ ਸੀਗਾ, ਜਿਹਦੇ ਕਾਰਨ ਥੋੜ੍ਹਾ ਜਿਹਾ ਗਰੋਥ ਲੇਟ ਹੋਈ, ਪਰ ਇਹਨੂੰ ਵਧੀਆ ਬੂਟੇ ਚੱਲੇ ਸਾਰੇ ਤਕਰੀਬਨ। ਪਾਣੀ ਵੱਧ ਲਾਉਣਾ ਪਿਆ, ਬਾਕੀ ਤਾਂ ਠੀਕ ਹੈ ਸਾਰਾ ਕੁਝ।
ਤੁਹਾਡਾ ਪੂਰਾ ਸ਼ੁਰੂਆਤ ਤੋਂ ਤਿਆਰੀ ਤੋਂ ਲੈ ਕੇ ਉਦੋਂ ਬਾਅਦ ਦੇ ਵਿੱਚ ਸਾਂਭ ਸੰਭਾਲ ਦਾ ਸਾਰਾ ਜ਼ਿੰਮੇਵਾਰੀ ਹੁੰਦੀ।
ਹਾਂਜੀ, ਇਹਦੇ ਵਿੱਚ ਮੇਨਟੇਨੈਂਸ ਵੀ ਸਾਲ ਦਾ।
ਅੱਛਾ।
ਫਿਲਹਾਲ ਤਾਂ ਹੁਣ ਅਸੀਂ ਇਹਨੂੰ ਤਿਆਰ ਕਰਤਾ, ਕੰਪਲੀਟ ਹੈ ਸਾਡਾ ਪ੍ਰੋਜੈਕਟ, ਹੁਣ ਮੇਨਟੇਨੈਂਸ ਚੱਲਦਾ ਇਹਦਾ, ਉਹ ਕਰ ਰਹੇ।
ਅੱਛਾ, ਮੇਨਟੇਨੈਂਸ ਵਿੱਚ ਫਿਰ ਤੁਸੀਂ ਕੀ ਕੁਝ ਕਰਦੇ ਜੇ?
ਇਹਦੇ ਵਿੱਚ ਸਾਰੀ ਸਾਫ਼ ਸਫਾਈ ਪ੍ਰੋਪਰ ਪਲਾਂਟਸ ਦੀ, ਪਾਣੀ, ਖਾਦ, ਦਵਾਈ, ਜੋ ਵੀ ਕੁਝ ਹੈਗਾ ਸਾਰਾ ਕੁਝ ਉਹ ਅਸੀਂ ਇਹਦਾ ਦੇਖਣਾ, ਜੋ ਵੀ ਵਾਧ ਘਾਟ ਆ।
ਠੀਕ ਹੈ।
ਬਾਕੀ ਸਾਈਟ ਦੀ ਸਾਫ਼ ਸਫਾਈ ਸਾਰੀ ਰੱਖਣੀ ਆ।
ਤੁਹਾਡੇ ਬਣਾਉਣ ਤੋਂ ਲੈ ਕੇ ਮੇਨਟੇਨੈਂਸ ਤੱਕ ਇਹ ਸਭ ਕੁਝ ਟੈਂਡਰ ਦੇ ਵਿੱਚ ਇਨਕਲੂਡ ਹੁੰਦਾ ਹੈ?
ਹਾਂ, ਵਿੱਚ ਇਹ ਹੁੰਦਾ ਅਲੱਗ ਅਲੱਗ ਹੁੰਦਾ, ਕਈ ਅਲੱਗ ਵੀ ਹੁੰਦੇ ਆ ਜਾਂ ਇਕੱਲਾ ਡਿਵੈਲਪ ਦੇ ਵੀ ਆ ਜਾਂਦੇ ਆ।
ਹਾਂਜੀ।
ਬਾਕੀ ਇਹਦੇ ਵਿੱਚ ਮੇਨਟੇਨੈਂਸ ਦਾ ਸੀਗਾ, ਉਹ ਵੀ ਨਾਲ ਹੀ ਆ ਸਾਡਾ। ਤੇ
ਠੀਕ ਹੈ। ਜੇ ਕਿਸੇ ਨੇ ਆਪਣੀ ਨਵੀਂ ਪਾਰਕ ਬਣਵਾਉਣੀ ਹੋਵੇ ਤੇ ਉਹ ਤੁਹਾਨੂੰ ਕੰਟੈਕਟ ਕਰ ਸਕਦਾ ਹੈ?
ਹਾਂਜੀ, ਬਿਲਕੁਲ ਜੀ, ਇਹ ਕਰ ਸਕਦਾ, ਅਸੀਂ ਤਾਂ ਕੰਮ ਹੀ ਇਹੋ ਕਰਦੇ ਹਾਂ। ਤੇ ਹਾਂ,
ਠੀਕ ਹੈ। ਤੇ ਕਿੱਥੇ ਤੱਕ ਕਰੋਗੇ, ਮੰਨ ਲਓ ਵੀ ਚੰਡੀਗੜ੍ਹ ਏਰੀਆ ਵਿੱਚ ਹੀ ਜਾਂ ਫਿਰ ਹੋਰ ਕਿਤੇ ਜਾ ਕੇ ਵੀ?
ਨਹੀਂ, ਅਸੀਂ ਕਰਦੇ ਹਾਂ ਆਲ ਪੰਜਾਬ ਹੀ ਕਰੀਦਾ ਵਾ, ਸਾਈਡਾਂ 'ਤੇ ਵੀ, ਬਾਕੀ ਚੰਡੀਗੜ੍ਹ ਦੇ ਆਸ-ਪਾਸ ਤੇ ਕਰਦੇ ਹੀ ਅਸੀਂ, ਪੁਰਾਣਾ ਹੀ ਕਰਦੇ ਹਾਂ ਕੰਮ ਕਾਫੀ।
ਠੀਕ। ਠੀਕ ਹੈ ਜੀ।
ਬਾਕੀ ਸਾਈਡਾਂ ਵੀ ਜਿਹੜੀਆਂ ਸਾਈਡਾਂ ਵੀ ਵਿਜ਼ਿਟ ਕਰਕੇ ਕਰ ਲਈਦੀਆਂ।
ਓਕੇ।
ਬਾਕੀ ਕੋਠੀਆਂ ਦੇ ਕੰਮ ਵੀ ਹੈਗੇ ਆਪਣੇ ਕੋਲ ਜਿਹੜੇ ਚੱਲੀ ਜਾਂਦੇ।
ਤੇ ਇੱਥੇ ਤੁਸੀਂ ਕਿੱਡਾ ਕੁ ਕੀਤਾ ਇਸ ਕਲੋਨੀ ਦੇ ਵਿੱਚ? ਇੱਕੋ ਸੈਕਸ਼ਨ ਬਣਾਇਆ ਕਿ ਛੋਟੇ ਛੋਟੇ ਅੱਡ ਸੈਕਸ਼ਨ ਬਣਾਏ ਨੇ?
ਨਹੀਂ, ਇਹ ਤਾਂ ਫਿਲਹਾਲ ਇਹਨਾਂ ਜਿਹੜੀਆਂ ਗ੍ਰੀਨ ਬੈਲਟਾਂ ਕੱਟੀਆਂ ਸੀ, ਅਜੇ ਉਹ ਡਿਵੈਲਪ ਕੀਤੀਆਂ ਜਾਂ ਦੋ ਪਾਰਕਾਂ ਇਹਦੇ 'ਚ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਅੱਗੇ ਇੱਕ ਸੁਸਾਇਟੀ, ਉਹ ਸੁਖਮਨੀ ਸੁਸਾਇਟੀ ਅਲੱਗ ਆ, ਉਹਦੀ ਪਲਾਂਟੇਸ਼ਨ ਅਜੇ ਕਰਨੀ ਹੈ ਸ਼ੁਰੂ।
ਹਾਂਜੀ।
ਉਹ ਇਹ ਅਲੱਗ ਸੀਗੀ, ਉਹ ਅਲੱਗ। ਇਹਦੇ ਵਿੱਚ I.S. Colony ਦੇ ਵਿੱਚ ਸਿਰਫ ਜਿਹੜੀ ਇਹਨਾਂ ਰੈਜ਼ੀਡੈਂਸ ਏਰੀਆ ਬਣਾਇਆ, ਉਹ ਸਿਰਫ ਅਫਸਰਾਂ ਵਾਸਤੇ ਬਣਾਇਆ ਇਹਦੇ 'ਚ।
ਅੱਛਾ।
ਇਹਦੇ 'ਚ ਜਰਨਲ ਬੰਦਾ ਕੋਈ ਵੀ ਨਾ ਇਹਦੇ ਲੈ ਸਕਦਾ ਪ੍ਰੋਪਰਟੀ ਤੇ ਨਾ ਹੀ ਵੇਚ ਸਕਦਾ, ਇਹ ਸਿਰਫ ਉਹਨਾਂ ਵਾਸਤੇ ਬਣਾਈ ਜਾਂਦਾ। ਅਜੇ ਨਾ ਇੱਕ ਸਾਈਡ ਤਿਆਰ ਕੀਤੀ, ਉਹ ਅੱਗੇ ਵੀ ਤੁਹਾਨੂੰ ਦਿਖਾਉਂਦੇ ਜਿਹੜੀਆਂ ਅਸੀਂ ਪੌਕਟਾਂ ਇਹਨਾਂ ਦੀਆਂ ਤਿਆਰ ਕੀਤੀਆਂ ਨੇ।
ਆਹ ਜਿਹੜੇ ਛੋਟੇ ਛੋਟੇ ਲੰਮੇ ਕੀ ਬੂਟਿਆਂ ਦੇ ਨਾਮ ਨੂਮ ਨੇ, ਸਾਰੇ ਦੱਸ ਦਿਓ ਇੱਕ ਵਾਰੀ।
ਇਹ ਵਾਈਟ ਪੱਤੇ ਵਾਲੇ ਜਿਹੜੇ, ਇਹ ਫਲਕੇਰੀਆ ਵਾ, ਉਹ ਫਨੈਕਸ ਹੈ, ਇਹ ਪੈਲਸਨ ਪਾਈਨ ਆ।
ਹਾਂ।
ਇੱਧਰ ਅੱਗੇ ਆ ਗਈਆਂ ਆਪਣੀਆਂ ਖਜੂਰਾਂ ਵਾ, ਖਜੂਰਾਂ ਦੇ ਪਲੱਸ ਅੱਗੇ ਗੋਲਡਨ ਸਾਈਪਰਸ ਆ ਗਿਆ, ਟੀ ਸਾਈਕਸ ਆ ਗਏ, ਪਾਮ, ਚਾਰ ਪੰਜ ਵੈਰਾਈਟੀਆਂ ਜਿਹੜੀਆਂ ਵਧੀਆ ਟੌਪ ਕਲਾਸ ਹੈ ਸਾਰੀਆਂ ਲੱਗੀਆਂ ਇਹਦੇ 'ਚ।
ਇਹ ਸਾਰਾ ਬੂਟਾ ਜਿਹੜਾ ਇਹ ਕਿੱਥੋਂ ਆਉਂਦਾ ਹੈ? ਪੰਜਾਬ ਦੀਆਂ ਨਰਸਰੀਆਂ ਤੋਂ ਜਾਂ ਬਾਹਰੋਂ ਇੰਪੋਰਟ ਹੁੰਦਾ ਹੈ?
ਨਹੀਂ, ਇਹ ਆਪਣੀ ਮਰਜ਼ੀ ਹੈ, ਚਾਹੇ ਤੁਸੀਂ ਇੱਥੋਂ ਲੈ ਲਓ ਚਾਹੇ ਬਾਹਰੋਂ ਲੈ ਲਓ, ਜਿੱਥੋਂ ਤੁਹਾਨੂੰ ਸ਼ੂਟ ਕਰਦਾ, ਰੇਟ ਤੁਹਾਡਾ ਵਾਜਬ ਹੈ, ਉੱਥੋਂ ਲੈ ਲਓ, ਕੋਈ ਚੱਕਰ ਨਹੀਂ।
ਅੱਛਾ।
ਹਾਂ, ਬਾਕੀ ਸਾਡੇ ਤੇ ਇਹੀ ਵੀ ਆਰਡਰ ਜਦੋਂ ਵੱਡਾ ਆਉਂਦਾ ਫਿਰ ਅਸੀਂ ਬਾਹਰੋਂ ਮੰਗਵਾਉਂਦੇ ਸਾਰਾ।
ਅੱਛਾ ਅੱਛਾ।
ਉਹ ਥੋੜ੍ਹਾ ਸਾਨੂੰ ਕਿਰਾਇਆ ਬਚ ਜਾਂਦਾ, ਸਸਤਾ ਪੈ ਜਾਂਦਾ। ਜਦੋਂ ਮਾਲ ਵੱਧ ਹੋਵੇ ਫਿਰ ਤਾਂ ਬਾਹਰੋਂ ਮੰਗਾਉਣ ਦਾ ਫਾਇਦਾ, ਨਹੀਂ ਤਾਂ ਫਿਰ ਲੋਕਲ ਲੈ ਲਓ ਜੇ ਥੋੜ੍ਹਾ ਤਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਪਾਰਕ ਆ ਗਈਆਂ, ਇਹਦੇ 'ਚ ਅਸੀਂ ਜਿੰਨਾ ਵੀ ਘਾਹ ਲਾਇਆ ਉਹ ਸਾਰਾ ਲੂਜ਼ ਲਾਇਆ ਸੀ ਤੋੜ ਕੇ ਮੈਟ ਤੋਂ, ਅਤੇ ਪੂਰਾ ਪ੍ਰੋਪਰ ਮੈਟ ਬਣ ਗਿਆ ਇਹਦਾ ਵਧੀਆ।
ਅੱਛਾ। ਹਾਂਜੀ।
ਹੁਣ ਇਹ ਬੀਡਿੰਗ ਇਹਦੀ ਚੱਲਦੀ ਆ ਵਿੱਚ ਵਿੱਚ, ਕਿਉਂਕਿ ਸਰਦੀ 'ਚ ਥੋੜ੍ਹਾ ਜਿਹਾ ਗਰੋਥ ਘੱਟ ਹੁੰਦੀ, ਫਿਰ ਬੀਡਿੰਗ ਕਰ ਦਈਦੀ ਇਹਦੀ, ਫਿਰ ਦੇਸੀ ਘਾਹ ਵਿੱਚੋਂ ਕੱਢ ਦਈਦਾ ਜਿਹੜਾ ਹੁੰਦਾ ਵਾ, ਉਹਦੇ ਨਾਲ ਅੱਗੇ ਰਿਜ਼ਲਟ ਵਧੀਆ ਆ ਜਾਂਦਾ।
ਇਹ ਅੱਛਾ।
ਆਹ ਹੈ ਇਹ ਸਾਈਡ 'ਤੇ ਹੈਜ ਬਣਾਈ ਹਵੇਲੀਆ ਦਾ, ਟਰਮੀਨੇਲੀਆ ਵਾ, ਟਰੀ ਆ ਇਹ।
ਆਹ ਸਾਈਡ ਤੇ ਕਿਹੜੇ ਬੂਟੇ ਨੇ? ਅੱਛਾ।
ਇਹ ਛਾਂ ਵਾਸਤੇ ਤੇ ਵੈਸੇ ਵੀ ਬਹੁਤ ਸੋਹਣੇ ਲੱਗਦੇ ਆ।
ਹੁਣ ਜਿਵੇਂ ਤੁਸੀਂ ਤਿਆਰ ਕਰਦੇ ਜੇ ਇੱਥੇ ਪਾਰਕਾਂ ਤਿਆਰ ਕਰਨੀਆਂ, ਪਲਾਂਟੇਸ਼ਨ ਕਰਨੀ, ਘਰ ਨੂੰ ਸਜਾਉਣਾ ਸਾਰਾ, ਇਹ ਚੀਜ਼ਾਂ ਆਪਣੇ ਪਿੰਡਾਂ ਥਾਵਾਂ 'ਤੇ ਕਿਉਂ ਨਹੀਂ ਹੈਗੀਆਂ?
ਹਾਂਜੀ ਹਾਂਜੀ ਹਾਂਜੀ।
ਚਮਿਆਰੀ ਵੱਲ ਹੋ ਗਿਆ, ਅਜਨਾਲੇ ਵੱਲ ਹੋ ਗਿਆ, ਅੰਮ੍ਰਿਤਸਰ ਵੱਲ ਹੋ ਗਿਆ, ਇਹਨਾਂ ਏਰੀਆ ਦੇ ਵੱਲ ਇਹ ਇੰਨਾ ਕਿਉਂ ਨਹੀਂ ਹੈਗਾ?
ਇਹਦਾ ਪਤਾ ਕਿ ਇੱਕ ਕਾਰਨ ਤਾਂ ਇਹ ਆ ਵੀ ਇੱਕ ਤਾਂ ਨਵਾਂ ਏਰੀਆ ਡਿਵੈਲਪ ਹੋ ਰਿਹਾ, ਦੂਜਾ ਇਹਦੇ 'ਚ ਲਾਜ਼ਮੀ ਆ ਕਿ ਮੰਨ ਲਓ ਤੁਸੀਂ ਕੋਈ ਵੀ ਘਰ ਬਣਾਉਂਦੇ ਜੇ, ਉਹਦੇ ਵਾਸਤੇ ਤੁਹਾਨੂੰ ਗ੍ਰੀਨ ਬੈਲਟ ਛੱਡਣੀ ਪੈਣੀ ਆ।
ਹਾਂਜੀ। ਅੱਛਾ ਜੀ।
ਜਿਹੜਾ ਨਕਸ਼ਾ ਤੁਹਾਡਾ ਤਾਂ ਪਾਸ ਹੋਊ ਸੈਕਟਰਾਂ ਦੇ ਅੰਦਰ ਜੇ ਤੁਸੀਂ ਗ੍ਰੀਨ ਬੈਲਟ ਛੱਡੋਗੇ ਉਹਦੀ। ਤੇ ਜੇ ਮੰਨ ਲਓ ਬਾਹਰ ਕਲੋਨੀ, ਕੋਈ ਵੀ ਕੰਪਨੀ ਕਲੋਨੀ ਕੱਢਦੀ, ਉਹਦੇ ਵਿੱਚ ਵੀ ਇਹਨਾਂ ਨੂੰ ਗ੍ਰੀਨ ਏਰੀਆ ਦੇਣਾ ਹੀ ਪੈਣਾ ਅਤੇ ਟਰੀ ਵੀ ਦੇਣੇ ਪੈਣੇ ਪਲੱਸ ਉਹਦੇ ਵਾਸਤੇ।
ਠੀਕ ਹੈ ਜੀ। ਅੱਛਾ।
ਤੇ ਦਰਖਤ ਵੀ ਲਾਉਣੇ ਲਾਉਣੇ ਆ ਅਤੇ ਫਿਰ ਨਕਸ਼ਾ ਪਾਸ ਹੋਣਾ, ਕਲੋਨੀ ਪਾਸ ਹੋਣੀ ਆ, ਅਤੇ ਗ੍ਰੀਨ ਬੈਲਟਾਂ ਵੀ ਛੱਡਣੀਆਂ ਪੈਣੀਆਂ।
ਮਤਲਬ ਕਿ ਆਪਣੇ ਇੱਥੇ ਬਿਨਾਂ ਪਾਰਕ ਤੋਂ ਕਲੋਨੀ ਨਹੀਂ ਬਣ ਸਕਦੀ ਤੇ
ਹਾਂ, ਕਲੋਨੀ ਨਹੀਂ ਬਣ ਸਕਦੀ, ਨਾ ਹੀ ਤੁਹਾਡੇ ਘਰ ਦਾ ਨਕਸ਼ਾ ਪਾਸ ਹੋਊਗਾ। ਮੰਨ ਲਓ ਤੁਸੀਂ ਜੇ ਘਰ ਅੰਦਰ ਸੈਕਟਰਾਂ 'ਤੇ ਲੈਂਦੇ ਜੇ ਜਗ੍ਹਾ, ਉਹ ਵੀ ਤੁਹਾਨੂੰ ਗ੍ਰੀਨ ਬੈਲਟ ਉਹਦੀ ਛੱਡਣੀ ਪੈਣੀ ਉਹਨਾਂ ਏਰੀਆ ਜਿੰਨਾ ਉਹਨਾਂ ਵਿੱਚ ਅਲਾਟ ਕੀਤਾ ਵਾ।
ਨਾ ਘਰਦਿਆਂ ਦਾ ਨਕਸ਼ਾ। ਅੱਛਾ ਅੱਛਾ।
ਅਤੇ ਦੂਜਾ ਇਹ ਹੈ ਵੀ ਚਲੋ ਆਪਣੇ ਪਿੰਡਾਂ ਦੇ ਵਿੱਚ ਪੁਰਾਣੇ ਘਰ ਬਣੇ ਆ, ਸਪੇਸ ਘੱਟ ਹੀ ਜਗ੍ਹਾ ਲੋਕਾਂ ਦੀ। ਹੁਣ ਅੱਗੇ ਕੋਠੀਆਂ ਬਣਾਈ ਜਾਂਦੇ ਡਬਲ ਡਬਲ, ਪਰ ਉਹਦਾ ਕੋਈ ਉਹਦੇ ਨਾਲੋਂ ਜੇ ਥੋੜ੍ਹਾ ਬਹੁਤਾ ਗ੍ਰੀਨ ਏਰੀਆ ਛੱਡੋ, ਉਹਦੇ ਨਾਲ ਹੋਰ ਜ਼ਿਆਦਾ ਲੁੱਕ ਵਧੀਆ ਬਣਦੀ।
ਹਾਂਜੀ। ਹਾਂ, ਲੁੱਕ ਵਧੀਆ ਤੇ ਦੂਜਾ ਇਹ।
ਬਾਕੀ ਵਾਤਾਵਰਨ ਵਧੀਆ ਰਹਿੰਦਾ ਵਾ, ਮੰਨ ਲਓ ਤੁਸੀਂ ਜੇ ਉਹਨੂੰ ਸਹੀ ਪ੍ਰੋਪਰ ਤਰੀਕੇ ਨਾਲ ਗ੍ਰੀਨ ਰੱਖਦੇ ਜੇ ਤੇ।
ਹੂੰ। ਤੇ ਉਹ ਸਰਕਾਰ ਦਾ ਤੇ ਇੱਕ ਹਿਸਾਬ ਦਾ ਸਮਝ ਲਓ ਕਿ ਉਪਰਾਲਾ ਹੀ ਆ ਵੀ ਥੋੜ੍ਹੀ ਬਹੁਤੀ ਹਰਿਆਲੀ ਹੋ ਜੇ, ਉਸ ਤਰ੍ਹਾਂ ਹਰ ਥਾਂ ਤੇ ਨਿਰਾ ਪੱਥਰ, ਇੱਟਾਂ ਇਹੋ ਹੀ ਰਹਿ ਜਾਣੀਆਂ।
ਉਹ ਤਾਂ ਥੋੜ੍ਹਾ ਬਹੁਤਾ ਵੇਖੋ ਜੀ, ਆਪ ਵੀ ਬੰਦੇ ਨੂੰ ਸੋਚਣਾ ਪੈਣਾ ਇਹਨਾਂ ਚੀਜ਼ਾਂ ਬਾਰੇ।
ਹਾਂਜੀ।
ਕੱਲ੍ਹ ਨੂੰ ਬੱਚੇ ਤੁਹਾਡੇ ਖੇਡਦੇ ਆ ਘਰਾਂ ਦੇ ਵਿੱਚ, ਅਤੇ ਜੇ ਪੱਕੀ ਜਗ੍ਹਾ ਖੇਡਦੇ ਤਾਂ ਸੱਟ ਫੇਟ ਤਾਂ ਵੱਜਦੀ ਵੱਜਦੀ।
ਹਾਂਜੀ।
ਜੇ ਥੋੜ੍ਹੀ ਬਹੁਤੀ ਕੱਚੀ ਜਗ੍ਹਾ ਹੋਊਗੀ ਜਾਂ ਘਰ 'ਚ ਗਰੀਨ ਘਾਹ ਹੋਊਗਾ ਤਾਂ ਬੱਚੇ ਜਿੱਥੇ ਮਰਜ਼ੀ ਵਧੀਆ ਖੇਡ ਸਕਦੇ।
ਹਾਂਜੀ, ਬਿਲਕੁਲ।
ਇਸ ਚੀਜ਼ ਦਾ ਬੜਾ ਬੈਨੀਫਿਟ ਆ। ਬਾਕੀ ਚਲੋ ਹੁਣ ਵੈਸੇ ਲੋਕੀ ਥੋੜ੍ਹਾ ਜਿਹਾ ਮੁੜੇ ਅੱਗੇ ਨਾਲੋਂ, ਹੁਣ ਹਰ ਕੋਈ ਸੋਚਦਾ ਵੀ ਚਲੋ ਦਰੱਖਤ ਇੱਕ ਅੱਧਾ ਘਰ ਹੋਵੇ, ਤਾਂ ਹੋਣਾ ਵੀ ਜ਼ਰੂਰੀ ਚਾਹੀਦਾ, ਇਸ ਚੀਜ਼ ਤੋਂ ਬਗੈਰ ਨਹੀਂ ਗੁਜ਼ਾਰਾ।
ਹਾਂ, ਬਿਲਕੁਲ। ਇਹ ਮੇਨ ਐਂਟਰੀ ਦੇ ਲਾਗੇ ਆਫਿਸ ਆ ਤੇ ਆਫਿਸ ਦੇ ਪਿੱਛੇ ਇੱਕ ਬਣਾਈ ਗਈ ਹੈ ਪਾਰਕ। ਇਹ ਇੱਥੇ ਵਾਟਰ ਸਪਲਾਈ ਦਾ ਬਣਾਉਣਗੇ ਜੁਗਾੜ।
ਨਹੀਂ, ਉਹ ਸਰਕਾਰੀ ਟਿਊਬਵੈੱਲ ਉਹ ਵਾਲਾ, ਇਹਦੀ ਸਪਲਾਈ ਇੱਧਰ ਖੇਤਾਂ ਨੂੰ ਵੀ ਜਾਂਦੀ ਆ ਅਤੇ ਇੱਧਰ ਵੀ ਆਉਂਦੀ ਇਹਦੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਅਤੇ ਇਹਦੇ ਵਿੱਚ ਇਹ ਜਿਹੜੀ ਆਹ ਉੱਪਰ ਕਲੋਨੀ ਉੱਚੀ ਸੀ, ਆਹ ਜਗ੍ਹਾ ਜਿਹੜੀ ਹੈ ਨੀਵੀਂ ਹੈ ਅਤੇ ਬੈਕ ਸਾਈਡ 'ਤੇ ਛੱਡੀ ਇਹਨਾਂ ਆਪਣੀ ਵੀ ਜਗ੍ਹਾ ਜਿਹੜੀ ਪਾਰਕ ਬਣੀ ਹੈ।
ਅੱਛਾ ਅੱਛਾ।
ਆਹ ਅਸੀਂ ਇੱਥੇ ਮੈਟ ਬਣਾਤਾ ਘਾਹ ਦਾ, ਨਾ ਮਿੱਟੀ ਰੁੜਨੀ ਨਾ ਇੱਥੇ ਕੋਈ ਚੀਜ਼,
ਹਾਂ, ਘਾਹ ਦੇ ਨਾਲ ਮਿੱਟੀ ਵੀ ਪੱਕੀ ਰਹਿਣੀ ਹੈ।
ਨਾ ਕੋਈ ਜਗ੍ਹਾ ਦਾ ਨੁਕਸਾਨ ਹੋਣਾ, ਨਾਲੇ ਬੈਠਣ ਵਾਸਤੇ ਵਧੀਆ, ਗਰਮੀ 'ਚ ਜਿਵੇਂ ਮਰਜ਼ੀ ਸਰਦੀ 'ਚ ਬੈਠੋ,
ਹੂੰ। ਹੂੰ। ਬੈਠਣ ਨੂੰ ਵੀ ਚੰਗੀ ਤੇ ਵੇਖਣ ਨੂੰ ਵੀ ਸੋਹਣੀ।
ਵੇਖਣ ਨੂੰ ਵੀ ਸੋਹਣੀ ਅਤੇ ਬਹਿਣ ਨੂੰ ਵੀ ਵਧੀਆ, ਨਾਲੇ ਜਗ੍ਹਾ ਵਰਤੋਂ 'ਚ ਆਈ ਨਹੀਂ ਇਹਨਾਂ ਦੇ। ਇਹ ਵੇਖੋ ਇੱਕ ਛੋਟੀ ਜਿਹੀ ਕਿਆਰੀ 3 ਬਾਈ 10 ਦੀ ਆ, ਇਹਦੇ ਵਿੱਚ ਅਸੀਂ ਬੋਲਾਂ ਲਾ ਕੇ ਥੱਲੇ ਫਲਾਵਰ ਲਾ ਕੇ ਪਲਾਂਟੇਸ਼ਨ ਕਰਤੀ ਵਧੀਆ। ਮੰਨ ਲਓ ਛੋਟੀ ਕਿਆਰੀ ਤੁਸੀਂ ਤਿਆਰ ਕਰਨੀ ਘਰੇ, ਉਹ ਵੀ ਵਧੀਆ ਇੰਨੇ ਬੂਟੇ ਲਾ ਕੇ ਕਰ ਸਕਦੇ ਜੇ। ਜਿੱਦਾਂ ਇਹ ਬੋਲਾਂ ਲੱਗੀਆਂ ਨੇ, ਇਹਦੇ ਵੀ 2-3 ਕਲਰ ਆਉਂਦੇ ਆ। ਜੇ ਤੁਸੀਂ ਮੰਨ ਲਓ ਅਲੱਗ-ਅਲੱਗ ਲਾਉਣੀਆਂ ਨੇ, ਇਹ ਸਿਲਵਰ ਕਲਰ 'ਚ, ਰੈੱਡ 'ਚ ਵੀ ਆਉਂਦੀਆਂ ਨੇ, ਗ੍ਰੀਨ 'ਚ ਵੀ ਆਉਂਦੀਆਂ। ਅਤੇ ਨੀਚੇ ਇਹਦੇ ਅਸੀਂ ਸੀਜ਼ਨਲ ਫਲਾਵਰ ਵੀ ਭਰ ਸਕਦੇ ਹਾਂ, ਪਰਮਾਨੈਂਟ ਫਲਾਵਰ ਵੀ ਭਰ ਸਕਦੇ ਹਾਂ। ਜੇ ਭਰਨੇ ਹੋਣ ਤਾਂ ਉਹ ਵੀ ਤੁਸੀਂ ਆਪਣੀ ਕਿਆਰੀ ਘਰ ਵਧੀਆ ਡੈਕੋਰੇਟ ਕਰ ਸਕਦੇ ਜੇ ਇਹਨੂੰ। ਬਾਕੀ ਲੱਗੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਜਦੋਂ ਲਾਈ ਦੀਆਂ ਨੇ, ਟਾਈਮ ਤਾਂ ਲੱਗਦਾ ਉਹਨੂੰ ਥੋੜ੍ਹਾ ਬਹੁਤਾ ਬਣਨ ਵਾਸਤੇ। ਆਹ ਵੇਖੋ ਹੁਣ ਸੁਖਮਨ ਜੀ, ਇਹ ਜਿਹੜੀ ਜਗ੍ਹਾ ਵਾ ਇਹ 'ਤੇ ਬਿਜਲੀ ਦੇ ਪੋਲ ਸੀ ਅਤੇ ਕੰਸਟਰਕਸ਼ਨ ਦੇ ਕੰਮ ਇਹ ਆਉਣੀ ਨਹੀਂ ਸੀ, ਕਿਸੇ ਵਰਤੋਂ 'ਚ ਕਿਸੇ ਆ ਨਹੀਂ ਸਕਦੀ। ਇਹ ਫਿਰ ਇਹਦੀਆਂ ਅਸੀਂ ਗ੍ਰੀਨ ਬੈਲਟਾਂ ਬਣਾਤੀਆਂ। ਹੁਣ ਇੱਥੇ ਬੰਦਾ ਬਹਿ ਖਲੋ ਵੀ ਸਕਦਾ ਵਾ, ਇੱਕ ਵੇਖਣ ਨੂੰ ਸੋਹਣੀ ਲੱਗਦੀ ਆ। ਪਲਾਂਟੇਸ਼ਨ ਅਸੀਂ ਪੂਰੀ ਭਰਵੀਂ ਕਰਤੀ ਇਹਦੇ 'ਚ, ਜਿੰਨੀਆਂ ਆਈਟਮਾਂ ਅਸੀਂ ਲਾ ਸਕਦੇ ਵੱਧ ਤੋਂ ਵੱਧ ਲਾਤੀਆਂ ਨੇ। ਬਾਕੀ ਸੀਜ਼ਨਲ ਫਲਾਵਰ ਵੀ ਲੱਗ ਸਕਦੇ ਇਹਦੇ 'ਚ। ਦੋਨਾਂ ਸਾਈਡਾਂ 'ਤੇ ਐਂਟਰੀਆਂ 'ਤੇ ਵੱਡੇ ਪੋਲ ਸੀ ਬਿਜਲੀ ਵਾਲੇ, ਦੂਜੀ ਸਾਈਡ ਵੀ ਇੱਦਾਂ ਹੀ ਆ, ਇਸ ਸਾਈਡ ਵੀ ਇੱਦਾਂ ਹੀ। ਅਸੀਂ ਦੋਨਾਂ ਸਾਈਡਾਂ 'ਤੇ ਪਲਾਂਟੇਸ਼ਨ ਕਰਕੇ ਇਹਨੂੰ ਵਧੀਆ ਐਂਟਰੀਆਂ ਬਣਾਤੀਆਂ।
ਇਹ ਨਵੀਆਂ ਵੈਰਾਈਟੀਆਂ ਆਈਆਂ ਨੇ ਪਲਾਂਟੇਸ਼ਨ ਦੇ ਬੂਟਿਆਂ ਦੇ ਵਿੱਚ। ਇਹਨਾਂ ਦੇ ਪੱਤੇ ਲਾਲ ਜਿਹੇ ਹੁੰਦੇ ਨੇ ਉੱਪਰੋਂ। ਬਾਕੀ ਇਹ ਸਾਰੀ ਜੋ ਪਾਰਕ ਤਿਆਰ ਹੋਈ ਆ, ਇਹ ਬਿਜਲੀ ਦੇ ਪੋਲ ਦੇ ਥੱਲੇ ਹੋਈ ਆ, ਜਿੱਥੇ ਕੋਈ ਕੰਸਟਰਕਸ਼ਨ ਨਹੀਂ ਹੋ ਸਕਦੀ। ਫਿਰ ਇਹਨੂੰ ਗ੍ਰੀਨ ਬੈਲਟ ਬਣਾ ਦਿੱਤਾ, ਸਾਰੀ ਗ੍ਰੀਨਰੀ ਵਿਖਾ ਦਿੱਤੀ ਇਹਦੇ ਵਿੱਚ। ਥੱਲੇ ਘਾਹ ਦਾ ਬੈੱਡ ਬਣਾ ਕੇ ਉੱਪਰ ਇਹ ਛੋਟੇ ਛੋਟੇ ਡਿਜ਼ਾਈਨ ਦੇ ਅਕੋਰਡਿੰਗ ਪਲਾਂਟ ਲਗਾ ਦਿੱਤੇ ਗਏ। ਹੁਣ ਬੋਲੋ।
ਆਹ ਜਿਹੜਾ ਰੈੱਡ ਕਲਰ ਵਾਲਾ ਵਾ, ਇਹ ਵੀ fountain grass ਫਲਾਵਰ ਆ ਇਹ, ਪਰ ਸਾਡੇ ਪਿੰਡਾਂ ਵਾਲਿਆਂ ਨੇ ਤਾਂ ਕਹਿਣਾ ਕਾਹੀ ਦਾ ਬੂਟਾ ਲਾਤਾ ਲਿਆ ਕੇ। ਇਹਦੇ ਪੱਤੇ ਵੀ ਰੈੱਡ ਆ ਤੇ ਫੁੱਲ ਵੀ ਰੈੱਡ ਹੈ।
ਇਹ ਕਾਈ ਦਾ ਬੂਟਾ ਲੱਗਦਾ ਏ ਪਰ ਹੈ ਫੁੱਲ ਆ। ਕਾਈ ਦਾ ਬੂਟਾ ਲੱਗਦਾ ਪਰ ਹੈ ਫਲਾਵਰ ਆ।
ਉਹਨਾਂ ਕਹਿਣਾ ਇਹ ਕਾਹੀ ਕਿੱਥੋਂ ਲਿਆ ਕੇ ਲਾਤੀ।
ਤੇ ਮੁਲਾਜ਼ਮਾਂ ਨੇ ਸਪੈਸ਼ਲ ਕਹਿ ਕੂ ਕੇ ਲਵਾਏ ਹੋਣੇ ਆ।
ਆਹੋ, ਸੋਹਣਾ ਬਣਦਾ ਵਾ। ਜਿੱਦਾਂ ਕੋਈ ਵੀ ਅਸੀਂ ਪ੍ਰੋਜੈਕਟ ਫਾਈਨਲ ਕਰਦੇ ਹਾਂ, ਤਕਰੀਬਨ ਜ਼ਿਆਦਾਤਰ ਅਸੀਂ ਉਹਦਾ ਮੇਨਟੇਨੈਂਸ ਆਪ ਹੀ ਕਰਦੇ ਹਾਂ ਵੀ 5-4 ਮਹੀਨੇ ਜਾਂ 6 ਮਹੀਨੇ ਜਾਂ ਸਾਲ ਵਾਸਤੇ ਤੇ ਸਾਡੇ ਤੋਂ ਕਰਾ ਲਓ। ਉਹਦੇ ਨਾਲ ਸਾਨੂੰ ਇਹ ਹੁੰਦਾ ਕਿ ਚਲੋ ਜੇ ਅਸੀਂ ਇੰਨੀ ਮਿਹਨਤ ਕੀਤੀ ਆ ਤਾਂ ਇਹਦਾ ਰਿਜ਼ਲਟ ਵਧੀਆ ਲਈਏ ਇਸ ਚੀਜ਼ ਦਾ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਪਲਾਂਟੇਸ਼ਨ ਕਰਕੇ ਚੱਲ ਜਾਂਦੇ ਹਾਂ, ਉਹ ਮੁੜ ਕੇ ਮਾਲੀ ਵਧੀਆ ਢੰਗ ਦੇ ਨਹੀਂ ਮਿਲਦੇ ਅਤੇ ਉਹ ਅੱਧੇ ਕੁ ਬੂਟੇ ਸੜ ਸੁੱਕ ਹੀ ਜਾਂਦੇ ਆ, ਉਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ। ਇਸ ਕਰਕੇ ਜ਼ਿਆਦਾਤਰ ਆਖੀਦਾ ਕਿ ਮੇਨਟੇਨੈਂਸ ਵੀ ਸਾਡੇ ਤੋਂ ਕਰਾ ਲਓ ਸਾਲ 6 ਮਹੀਨੇ ਵਾਸਤੇ, ਉਹ ਤੋਂ ਬਾਅਦ ਤੁਹਾਨੂੰ ਟੀਮ ਆਪਣੀ ਤਿਆਰ ਕਰਕੇ ਆਪ ਕਰ ਲਓ। ਬਾਕੀ ਜੇ ਕਿਸੇ ਕੋਲ ਆਪਣੀ ਪ੍ਰੋਪਰ ਟੀਮ ਆ ਤਾਂ ਉਹ ਆਪ ਵੀ ਕਰ ਲੈਂਦੇ, ਡਿਵੈਲਪ ਕਰਕੇ ਉਹਨਾਂ ਦਾ ਏਰੀਆ ਛੱਡ ਦਈਦਾ। ਜ਼ਿਆਦਾਤਰ ਇੱਦਾਂ ਹੀ ਸਾਡੇ ਜਿਹੜੇ ਪ੍ਰੋਜੈਕਟ ਇੱਦਾਂ ਕੰਪਲੀਟ ਕਰਦੇ ਹਾਂ ਅਸੀਂ। ਤੁਸੀਂ ਟਾਈਮ ਕੱਢ ਕੇ ਆਏ ਸਾਡੇ ਕੋਲ, ਧੰਨਵਾਦ। Mitti Di Khushboo ਚੈਨਲ ਦਾ ਨਾਲ ਸਾਰੇ ਸਰੋਤਿਆਂ ਦਾ ਜੀ ਤਹਿ ਦਿਲੋਂ ਧੰਨਵਾਦ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।